ਅੱਜ ਆਪਾਂ ਤੁਹਾਨੂੰ ਫੈਂਸੀ ਸਮੋਸਾ ਬਣਦਾ ਦਿਖਾਵਾਂਗੇ ਜੀ, ਕਿਵੇਂ ਭਰਨਾ ਹੈ। ਇਹ ਪੱਤੇ ਨੂੰ ਐਂ ਵਿਛਾ ਲਿਆ, ਇਹਦਾ ਅੱਧਾ ਹਿੱਸਾ ਕਰ ਲੈਣਾ। ਉਸ ਤੋਂ ਬਾਅਦ 'ਚ ਥੋੜ੍ਹਾ ਹਿੱਸਾ ਛੱਡ ਕੇ ਉੱਪਰੋਂ ਐਂ ਲਾਈਨਾਂ ਮਾਰਨੀਆਂ। ਦੇਖ ਸਕਦੇ ਹੋ, ਐਂ ਦੋਨਾਂ ਪਾਸੇ ਲਾਈਨਾਂ ਮਾਰ ਲੈਣੀਆਂ ਨੇ ਆਪਾਂ। ਇਹ ਲਾਈਨ ਬਿਲਕੁਲ ਥੱਲੇ ਤੱਕ ਲਗਾਉਣੀ ਆਪਾਂ। ਇਸ ਤਰੀਕੇ ਨਾਲ ਐਂ ਲਾ ਦੇਣੀ। ਆਹ ਥੋੜ੍ਹਾ ਜਿਹਾ ਥਾਂ ਜਿੱਥੋਂ ਅੱਧ ਹੋ ਚੁੱਕਿਆ, ਇਹ ਆਪਾਂ ਇੰਨਾ ਕੁ ਥੋੜ੍ਹਾ ਛੱਡਣਾ। ਹੁਣ ਇਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਪਾਣੀ ਲਾ ਲਾਂਗੇ ਸਾਰੇ ਪੱਤੇ ਦੇ ਉੱਤੇ। ਐਂ ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨੂੰ ਆਪਾਂ ਇਸ ਤਰੀਕੇ ਨਾਲ ਮੋੜ ਦੇਣਾ, ਐਂ ਇਹਨੂੰ ਦੱਬ ਦੇਣਾ। ਹੁਣ ਬਾਕੀ ਪ੍ਰੋਸੈਸ ਉਹੀ ਹੈ ਪਹਿਲਾਂ ਵਾਲੀ। ਇਹਨੂੰ ਐਂ ਫੜ ਕੇ ਐਂ ਪਾਣੀ ਲਾ ਲਓ, ਇਸ ਤਰ੍ਹਾਂ ਮੋੜ ਕੇ। ਆਹ ਦੇਖ ਸਕਦੇ ਹੋ ਕਿੰਨੀਆਂ ਵਧੀਆ ਲੇਅਰਾਂ ਬਣੀਆਂ ਨੇ। ਹੁਣ ਆਪਾਂ ਇਹਦੇ ਵਿੱਚ ਆਹ ਸਟਫਿੰਗ ਭਰਾਂਗੇ, ਆਹ ਪਨੀਰ ਵਾਲੀ ਜਿਹੜੀ ਆ। ਇਸ ਤਰੀਕੇ ਨਾਲ ਆਪਾਂ ਥੋੜ੍ਹੀ ਦਾਬ ਦੇ ਕੇ ਇਸ ਤਰ੍ਹਾਂ ਸਟਫਿੰਗ ਭਰ ਕੇ ਥੋੜ੍ਹਾ ਜਿਹਾ ਪਾਣੀ ਲਗਾ ਕੇ ਐਂ ਥੋੜ੍ਹਾ ਜਿਹਾ ਫੋਲਡ ਕਰ ਲਓ। ਇਸ ਤਰ੍ਹਾਂ ਇਹਨੂੰ ਐਂ ਦਬਾ ਲਓ। ਇਹਨੂੰ ਚੰਗੀ ਤਰ੍ਹਾਂ ਦੱਬ ਦੇਣਾ ਆਪਾਂ, ਤਾਂ ਕਿ ਇਹਦੇ ਵਿੱਚ ਤੇਲ ਨਾ ਭਰ ਸਕੇ। ਆਹ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਗਿਆ। ਇਹਨੂੰ ਫੈਂਸੀ ਸਮੋਸੇ ਦੀ ਭਰਾਈ ਕਹਿੰਦੇ ਨੇ। ਬਾਅਦ 'ਚ ਜਦੋਂ ਤਲਿਆ, ਉਹ ਵੀ ਤੁਹਾਨੂੰ ਤਲ ਕੇ ਦਿਖਾਵਾਂਗੇ ਕਿੰਨਾ ਸੁੰਦਰ ਲੱਗਦਾ ਇਹ। ਲਓ ਜੀ, ਆਹ ਫੈਂਸੀ ਸਮੋਸਾ ਜਿਹੜਾ ਬਣਾਇਆ ਸੀ ਆਪਾਂ, ਇਹ ਤਲ ਕੇ ਤਿਆਰ ਹੋ ਗਿਆ। ਆਹ ਛੋਲੇ ਪਨੀਰ ਦੀ ਸਬਜ਼ੀ ਹੈ।
ਹਰੀ ਮਿਰਚ ਵਿੱਚ।
ਤੇ ਹਰੀ ਮਿਰਚ। ਸਮੋਸੇ ਦਾ ਸਮਾਨ ਬਹੁਤ ਹੁੰਦਾ। ਆਹ ਦੇਖ ਸਕਦੇ ਹੋ ਕਿੰਨਾ ਚੰਗਾ ਲੱਗ ਰਿਹਾ, ਬਹੁਤ ਟੇਸਟੀ ਬਣਿਆ।